ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਆਪਾਂ ਸਫ਼ਰ ਕਰ ਰਹੇ ਹਾਂ Safar e shadat ਦੇ ਉੱਪਰ। ਜਿਵੇਂ ਤੁਸੀਂ ਪਿਛਲੇ ਬਲੌਗ ਦੇਖੇ ਨੇ, ਅਨੰਦਪੁਰ ਸਾਹਿਬ ਤੋਂ ਆਪਾਂ ਚੱਲ ਕੇ Fatehgarh Sahib ਤੱਕ ਆਪਾਂ ਸਾਰਾ ਸਫ਼ਰ ਕਰ ਰਹੇ ਹਾਂ, ਜਿੱਥੋਂ ਜਿੱਥੋਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਆਏ ਨੇ ਕਿਲ੍ਹਾ ਛੱਡਣ ਤੋਂ ਬਾਅਦ ਚੋਂ। ਤੇ ਅੱਜ ਆਪਾਂ ਜਾਣਾ ਪਿੰਡ ਕਾਇਨੌਰ ਤੇ ਉੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ। ਪਿਛਲੇ ਬਲੌਗ 'ਚ ਤੁਸੀਂ ਦਰਸ਼ਨ ਕਰੇ ਸੀਗੇ ਗੁਰਦੁਆਰਾ ਪਿਲਕਣ ਸਾਹਿਬ ਤੇ ਗੁਰਦੁਆਰਾ ਛੰਨ ਬਾਬਾ ਕੁੰਮਾ ਮਾਸਕੀ ਜੀ, ਤੇ ਉਸ ਸਥਾਨ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਏ ਸੀਗੇ। ਤੇ ਪਿਛਲੇ ਬਲੌਗ 'ਚ ਆਪਾਂ ਦੱਸਿਆ ਸੀਗਾ ਕਿ ਜਿਹੜੇ ਉਹ ਗੁਰਦੁਆਰਾ ਸਾਹਿਬ ਸੀ ਉਹ ਸਤਲੁਜ ਦੇ ਨਾਲ ਸੀਗੇ, ਤੇ ਇੱਥੇ ਬਿਲਕੁਲ ਆਪਾਂ ਸਤਲੁਜ ਦਰਿਆ ਦੇ ਕੋਲੇ ਆ ਗਏ ਹਾਂ। ਪਿੱਛੇ ਸਾਰਾ ਸਤਲੁਜ ਦਰਿਆ ਹੈ, ਆਪਣਾ ਸਫ਼ਰ ਸਾਰਾ ਸਤਲੁਜ ਦਰਿਆ ਦੇ ਨਾਲ ਨਾਲ ਹੈ। ਤੇ ਜਿਹੜਾ ਕੁੰਮਾ ਮਾਸ਼ਕੀ ਜੀ ਦਾ ਗੁਰਦੁਆਰਾ ਸਾਹਿਬ ਸੀ ਉਹ ਵੀ ਸਤਲੁਜ ਦਰਿਆ ਦੇ ਨੇੜੇ ਸੀਗਾ, ਤੇ ਉੱਥੋਂ ਜਾਣੀ ਕਿ ਸਤਲੁਜ ਦਰਿਆ ਦਿਖਦਾ ਨਹੀਂ ਸੀਗਾ। ਹੁਣ ਬਿਲਕੁਲ ਆਪਾਂ ਨੇੜੇ ਆ ਗਏ। ਅੱਜ ਦੇ ਬਲੌਗ 'ਚ ਆਪਾਂ ਪਿੰਡ ਕਾਇਨੌਰ ਜਾਣਾ, ਉੱਥੇ ਇਤਿਹਾਸਕ ਗੁਰਦੁਆਰਾ ਸਾਹਿਬ ਨੇ, ਉਹਦੇ ਤੁਹਾਨੂੰ ਦਰਸ਼ਨ ਕਰਾਉਣੇ ਆ, ਕੀ ਸਾਰਾ ਗੁਰਦੁਆਰਾ ਸਾਹਿਬ ਦਾ ਇਤਿਹਾਸ ਹੈ। ਬਲੌਗ 'ਚ ਤੁਸੀਂ ਐਂਡ ਤੱਕ ਬਣੇ ਰਹੋ। ਇਹ ਜਿਹੜਾ ਤੁਹਾਨੂੰ ਫਰੇਮ 'ਚ ਸਾਰਾ ਦਿਖ ਰਿਹਾ, ਇਹ ਹੈਗਾ ਸਤਲੁਜ ਦਰਿਆ, ਤੇ ਇਹਦੇ ਨਾਲ ਨਾਲ ਆਪਾਂ ਸਫ਼ਰ ਕਰ ਰਹੇ ਹਾਂ। ਪਿਛਲੇ ਬਲੌਗ ਦੇ ਵਿੱਚ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕੀਤੇ ਸੀਗੇ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਕੁੰਮਾ ਮਾਸ਼ਕੀ ਜੀ ਤੇ ਪਿਲਕਣ ਸਾਹਿਬ ਤੋਂ ਬਾਅਦ ਕਾਇਨੌਰ ਵੱਲ ਨੂੰ ਚਲੇ ਗਏ ਸੀਗੇ। ਜਿਵੇਂ ਆਪਾਂ ਪਿਲਕਣ ਸਾਹਿਬ 'ਚ ਇਤਿਹਾਸ ਪੜ੍ਹਿਆ ਸੀਗਾ ਕਿ ਗੰਗੂ ਉੱਥੋਂ ਉਹਨਾਂ ਨੂੰ ਪਿਲਕਣ ਸਾਹਿਬ ਤੋਂ ਕਾਇਨੌਰ ਵੱਲ ਲੈ ਗਿਆ ਸੀਗਾ। ਹੁਣ ਆਪਾਂ ਆਹ ਬਲੌਗ 'ਚ ਕਾਇਨੌਰ ਵੱਲ ਜਾ ਰਹੇ ਹਾਂ ਤੇ ਅੱਗੇ ਦਾ ਇਤਿਹਾਸ ਆਪਾਂ ਸਾਰਾ ਦੇਖਾਂਗੇ ਜਾ ਕੇ, ਕੀ ਅੱਗੇ ਦਾ ਇਤਿਹਾਸ ਰਹਿੰਦਾ। ਇਧਰੋਂ ਆਪਾਂ ਆਏ ਹਾਂ ਆਹ ਵਾਲੇ ਪਾਸੋਂ ਤੇ ਇੱਧਰ ਨੂੰ ਜਾਣਾ, ਰੋਪੜ ਵੱਲ ਨੂੰ ਜਾਣਾ। ਆਪਾਂ ਹੁਣ ਪਹੁੰਚੇ ਹਾਂ ਪਿੰਡ ਦੁਲਚੀ ਮਾਜਰਾ ਤੇ ਗੁਰਦੁਆਰਾ ਸ਼੍ਰੀ ਕੰਗਾ ਸਾਹਿਬ ਪਾਤਸ਼ਾਹੀ ਦਸਵੀਂ। ਇਸ ਸਥਾਨ ਤੇ ਸ਼੍ਰੀ guru Gobind Singh Ji ਵੀ ਆਏ ਸੀ ਤੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਵੀ ਇਸ ਸਥਾਨ ਤੇ ਰੁਕ ਕੇ ਗਏ ਸੀਗੇ। ਤੇ guru Gobind Singh Ji ਇਸ ਸਥਾਨ ਤੇ ਇੱਕ ਦਿਨ ਪਹਿਲਾਂ ਆਏ ਸੀਗੇ ਤੇ ਉਸ ਤੋਂ ਅਗਲੇ ਦਿਨ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇਸ ਸਥਾਨ ਤੇ guru Gobind Singh Ji ਦੀ ਭਾਲ ਵਿੱਚ ਗੰਗੂ ਬ੍ਰਾਹਮਣ ਨਾਲ ਇੱਧਰ ਨੂੰ ਆ ਗਏ ਸੀਗੇ। ਤੇ ਇੱਕ ਦਿਨ ਦੇ ਫਰਕ ਨਾਲ ਇਸ ਸਥਾਨ ਤੇ ਆਏ ਸੀਗੇ ਜੀ। ਇੱਕ ਦਿਨ ਪਹਿਲਾਂ guru Gobind Singh Ji ਤੇ ਉਸ ਤੋਂ ਅਗਲੇ ਦਿਨ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਇਸ ਸਥਾਨ ਤੇ ਆਏ ਸੀ। ਤੇ ਜਿਹੜਾ ਉਹ ਸਾਹਮਣੇ ਸਥਾਨ ਹੈ, ਇਹ ਪੁਰਾਣਾ ਸਥਾਨ ਬਣਿਆ ਹੋਇਆ ਹੈ ਤੇ ਗੁਰਦੁਆਰਾ ਸਾਹਿਬ ਪਹਿਲਾਂ ਇੱਧਰ ਹੁੰਦੇ ਸੀਗੇ ਤੇ ਆਹ ਸਥਾਨ ਇਸ ਤੋਂ ਬਾਅਦ ਚੋਂ ਨਵਾਂ ਬਣਾ ਦਿੱਤਾ ਗਿਆ ਜੀ। ਇੱਧਰ ਬੋਰਡ ਲੱਗਿਆ ਹੋਇਆ ਗੁਰਦੁਆਰਾ ਸਾਹਿਬ ਦਾ।
ਗੁਰਦੁਆਰਾ ਸ਼੍ਰੀ ਕੰਘਾ ਸਾਹਿਬ, ਪਾਤਸ਼ਾਹੀ ਦਸਵੀਂ। ਜਿਵੇਂ ਆਪਾਂ ਪਿਛਲੀ ਵੀਡੀਓ 'ਚ ਦਰਸ਼ਨ ਕਰੇ ਸੀਗੇ ਗੁਰਦੁਆਰਾ ਸਾਹਿਬ ਬਾਬਾ ਕੁਮਾ ਮਾਸ਼ਕੀ ਜੀ ਦੇ, ਤੇ ਉਸ ਤੋਂ ਬਾਅਦ ਪਿਲਕਣ ਸਾਹਿਬ ਦੇ। ਪਿਲਕਣ ਸਾਹਿਬ ਤੋਂ ਗੰਗੂ ਬ੍ਰਾਹਮਣ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਲੈ ਆਇਆ ਸੀਗਾ। ਉਹ ਆਉਂਦੇ ਆਉਂਦੇ ਇਸ ਸਥਾਨ ਤੇ ਰੁਕੇ ਸੀਗੇ, ਜਿਸ ਸਥਾਨ ਦੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਏ ਨੇ। ਕਿਹਾ ਜਾਂਦਾ ਕਿ ਗੰਗੂ ਨੇ ਮਾਤਾ ਗੁਜਰੀ ਜੀ ਕੋਲੋਂ ਮੋਹਰਾਂ ਦੇਖ ਲਈਆਂ ਸੀ, ਸੋਨੇ ਦੀਆਂ ਮਾਇਆ ਦੇਖ ਲਈ ਸੀ। ਉਹਦੇ ਲਾਲਚ ਵਸ ਪੈ ਕੇ ਗੰਗੂ ਇੱਥੋਂ ਆਪਣੇ ਪਿੰਡ ਵੱਲ ਨੂੰ ਲੈ ਗਿਆ ਸੀਗਾ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਇੱਥੋਂ ਆਹ ਵਾਲੇ ਪਾਸੇ ਨੂੰ, ਜਾਣੀ ਕਿ ਆਪਦੇ ਪਿੰਡ ਸਹੇੜੀ ਵੱਲ ਨੂੰ। ਉਹਨੂੰ ਲਾਲਚ ਆ ਗਿਆ ਸੀ ਮਨ 'ਚ ਕਿ ਉਹਨਾਂ ਦੀ ਮਾਇਆ ਜਿਹੜੀ ਉਹ ਉਹ ਉਹਨਾਂ ਤੋਂ ਖੋਹ ਲਵੇ। ਤੇ ਗੁਰਦੁਆਰਾ ਸਾਹਿਬ ਦੇ ਅੰਦਰ ਜਾਵਾਂਗੇ ਤੇ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸਾਹਿਬ ਦੇ। ਤੇ ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਇਸ ਸਥਾਨ ਤੇ ਮਾਤਾ ਗੁਜਰੀ ਜੀ ਨੇ ਛੋਟੇ ਸਾਹਿਬਜ਼ਾਦਿਆਂ ਦੇ ਕੇਸਾਂ ਨੂੰ ਕੰਘਾ ਕਰਿਆ ਸੀ, ਇਸ ਕਰਕੇ ਹੀ ਗੁਰਦੁਆਰਾ ਸਾਹਿਬ ਦਾ ਨਾਮ ਕੰਘਾ ਸਾਹਿਬ ਪੈ ਗਿਆ। ਆ ਇਸ ਬੋਰਡ ਤੇ ਇਸ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਆ ਜਿਹੜਾ ਉਹ ਦੱਸਿਆ ਗਿਆ ਜੀ। ਦੂਸਰਾ ਸਥਾਨ ਇਹ ਬਣਿਆ ਹੋਇਆ ਜੀ, ਕਰੋ ਦਰਸ਼ਨ। ਤੇ ਇਸ ਸਥਾਨ ਤੇ ਵੀ guru Gobind Singh Ji ਆਏ ਸੀਗੇ ਤੇ ਇਸ ਸਥਾਨ ਤੇ ਵੀ guru Gobind Singh Ji ਬੈਠੇ ਸੀਗੇ। ਤੇ ਜਿਸ ਸਥਾਨ ਦੇ ਆਪਾਂ ਹੁਣ ਪਹਿਲਾਂ ਦਰਸ਼ਨ ਕਰੇ ਨੇ, ਬਾਬਾ ਜੀ ਨੇ ਸਾਨੂੰ ਦੱਸਿਆ ਕਿ ਉਹ ਵਾਲੇ ਪਾਸੇ ਵੀ guru Gobind Singh Ji ਆਏ ਸੀਗੇ। ਤੇ ਇੱਕ ਦਿਨ ਦੇ ਫਰਕ ਨਾਲ ਇੱਥੇ guru Gobind Singh Ji ਇੱਕ ਦਿਨ ਪਹਿਲਾਂ ਤੇ ਉਸ ਤੋਂ ਅਗਲੇ ਦਿਨ ਮਾਤਾ ਗੁਜਰੀ ਜੀ ਤੇ ਛੋਟੇ Sahibjade ਆਏ ਸੀਗੇ। ਤੇ ਇਸ ਸਥਾਨ ਤੇ ਮੇਲ ਹੋ ਸਕਦਾ ਸੀਗਾ ਜੇ guru Gobind Singh Ji ਇੱਕ ਦਿਨ ਇਸ ਸਥਾਨ ਤੇ ਹੋਰ ਰੁਕ ਜਾਂਦੇ। ਜੇ ਇੱਕ ਦਿਨ ਹੋਰ ਰੁਕ ਜਾਂਦੇ ਤਾਂ ਗੁਰੂ ਸਾਹਿਬ ਨਾਲ ਮਾਤਾ ਗੁਜਰੀ ਜੀ ਦਾ ਮੇਲ ਹੋ ਸਕਦਾ ਸੀਗਾ, ਇੱਥੇ ਮਿਲਾਪ ਹੋ ਸਕਦਾ ਸੀਗਾ ਜੀ। ਤੇ ਇੱਧਰ ਗੁਰਦੁਆਰਾ ਸਾਹਿਬ 'ਚ ਨਿਸ਼ਾਨ ਸਾਹਿਬ ਸੁਸ਼ੋਭਿਤ ਨੇ।
Guru Gobind Singh Ji ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਤੋਂ ਇੱਕ ਦਿਨ ਪਹਿਲਾਂ ਇਸ ਸਥਾਨ ਤੇ ਆਏ ਸੀਗੇ ਤੇ ਉਹ ਉਸੇ ਦਿਨ ਇੱਥੋਂ ਅੱਗੇ ਵੱਲ ਚਲੇ ਗਏ ਸੀਗੇ। ਉਹਨਾਂ ਨੇ ਅੱਗੇ ਵੱਲ ਚਾਲੇ ਪਾ ਲਏ ਸੀਗੇ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਅਗਲੀ ਸਵੇਰ, ਯਾਨੀ ਕਿ ਅਗਲੇ ਦਿਨ ਇਸ ਸਥਾਨ ਤੇ ਪਹੁੰਚੇ ਸੀਗੇ। ਜੇ ਗੁਰੂ ਸਾਹਿਬ ਇੱਕ ਦਿਨ ਹੋਰ ਇਸ ਸਥਾਨ ਤੇ ਰੁਕ ਜਾਂਦੇ ਤਾਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਦਾ ਇੱਥੇ ਗੁਰੂ ਜੀ ਨਾਲ ਮਿਲਾਪ ਹੋ ਜਾਣਾ ਸੀਗਾ ਇਸ ਸਥਾਨ ਤੇ। ਤੇ guru Gobind Singh Ji ਇੱਥੋਂ ਚਮਕੌਰ ਸਾਹਿਬ ਵਾਲੇ ਪਾਸੇ ਨੂੰ ਚਲੇ ਗਏ ਸੀਗੇ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਗੰਗੂ ਬ੍ਰਾਹਮਣ ਦੇ ਪਿੰਡ, ਯਾਨੀ ਕਿ ਮੋਰਿੰਡੇ ਤੇ ਸਰਹੰਦ ਵਾਲੀ ਸਾਈਡ ਨੂੰ ਚਲੇ ਗਏ ਸੀਗੇ ਜੀ। ਇਸ ਤੋਂ ਬਾਅਦ ਜਾਣਾ ਆਪਾਂ ਅੱਗੇ ਵਾਲੇ ਪਾਸੇ ਨੂੰ ਪਿੰਡ ਕਾਇਨੌਰ। ਪਿੰਡ ਕਾਇਨੌਰ ਇੱਥੋਂ ਪੰਜ ਕਿਲੋਮੀਟਰ ਦੀ ਦੂਰੀ ਤੇ ਹੈ। ਉਸ ਪਿੰਡ ਵਿੱਚ ਜਾ ਕੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀਗੀ। ਤੇ ਚੱਲਦੇ ਹਾਂ ਆਪਾਂ ਹੁਣ ਪਿੰਡ ਕਾਇਨੌਰ ਵੱਲ। ਇੱਧਰ ਖੜਾ ਆਪਣਾ ਮੋਟਰਸਾਈਕਲ, ਮੋਟਰਸਾਈਕਲ ਚੱਕਦੇ ਹਾਂ, ਪਿੰਡ ਕਾਇਨੌਰ ਵਿਖੇ ਪਹੁੰਚਦੇ ਹਾਂ ਆਪਾਂ ਤੇ ਉੱਥੇ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਜਾ ਕੇ ਜੀ। ਆਪਾਂ ਪਹੁੰਚੇ ਹਾਂ ਜੀ ਪਿੰਡ ਕਾਇਨੌਰ, ਗੁਰਦੁਆਰਾ jandisar Sahib. ਇਸ ਗੁਰਦੁਆਰਾ ਸਾਹਿਬ ਦਾ ਨਾਮ jandisar Sahib ਆ ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਇਸ ਸਥਾਨ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨੇ ਆਪਣੀ ਦੂਜੀ ਰਾਤ ਗੁਜ਼ਾਰੀ ਸੀ। ਜਿਵੇਂ ਆਪਾਂ ਪਿਛਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕੀਤੇ ਸੀਗੇ ਆਪਣੇ ਕੁੰਮਾ ਮਾਸ਼ਕੀ ਜੀ ਦੇ, ਛੰਨ ਬਾਬਾ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਨੇ ਪਹਿਲੀ ਰਾਤ ਗੁਜ਼ਾਰੀ ਸੀ ਤੇ ਉਸ ਤੋਂ ਬਾਅਦ ਗੁਰਦੁਆਰਾ ਪਿਲਕਣ ਸਾਹਿਬ ਤੋਂ ਗੰਗੂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਨੂੰ ਉੱਥੋਂ ਆਪਣੇ ਨਾਲ ਲੈ ਆਇਆ ਸੀਗਾ ਤੇ ਦੂਸਰੀ ਰਾਤ ਇੱਥੇ ਘਣੇ ਜੰਗਲ ਵਿੱਚ ਤੇ ਛੱਪੜ ਦੇ ਕਿਨਾਰੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨੇ ਕੱਟੀ ਸੀ। ਤੇ ਇਹ ਹੈਗਾ ਜੀ ਪਿੰਡ ਕਾਇਨੌਰ ਤੇ ਇੱਧਰ ਇਤਿਹਾਸ ਦਾ ਬੋਰਡ ਹੈ, ਇਤਿਹਾਸ ਦਾ ਤੁਹਾਨੂੰ ਬੋਰਡ ਦਿਖਾ ਦਿੰਦੇ ਹਾਂ ਆਪਾਂ। ਇਸ ਤੇ ਸਾਰਾ ਸੰਖੇਪ ਇਤਿਹਾਸ ਲਿਖ ਕੇ ਦੱਸਿਆ ਗਿਆ ਤੇ ਇੱਥੇ ਲਿਖ ਕੇ ਦੱਸਿਆ ਗਿਆ ਕਿ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਤੇ Baba Jorawar Singh ji ਨੇ ਦੂਸਰੀ ਰਾਤ ਇਸ ਸਥਾਨ ਤੇ ਕੱਟੀ ਸੀ। ਇਸ ਸਥਾਨ ਦੇ ਤਲ ਦੇ ਕਿਨਾਰੇ ਦਰਖਤਾਂ ਦੀ ਸੰਘਣੀ ਝਿਰੀ ਵਿੱਚ ਬਤੀਤ ਕੀਤੀ ਸੀ ਤੇ ਉਸ ਥਾਂ ਤੇ ਹੁਣ ਗੁਰਦੁਆਰਾ ਬਾਬਾ ਸ਼ਹੀਦ jandisar Sahib ਸੁਸ਼ੋਭਿਤ ਨੇ ਜੀ। ਤੇ ਇਸ ਸਥਾਨ ਦੇ ਉੱਪਰ ਦੂਸਰੀ ਰਾਤ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦੇ ਨੇ ਬਤੀਤ ਕੀਤੀ ਸੀ। ਬਾਕੀ ਇੱਥੇ ਲਿਖ ਕੇ ਨੀਚੇ ਵੀ ਦੱਸਿਆ ਗਿਆ, ਪਹਿਲੀ ਰਾਤ ਗੁਰਦੁਆਰਾ ਮਾਤਾ ਗੁਜਰ ਕੌਰ ਜੀ ਦੇ ਛੋਟੇ ਸਾਹਿਬਜ਼ਾਦੇ ਯਾਦਗਾਰ ਬਾਬਾ ਕੁੰਮਾ ਮਾਸ਼ਕੀ ਜੀ, ਪਹਿਲੀ ਰਾਤ ਕੁੰਮਾ ਮਾਸ਼ਕੀ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਤੇ ਦੂਜੀ ਰਾਤ ਇਸ ਸਥਾਨ ਤੇ ਕੱਟੀ। ਇੱਥੇ ਬੋਰਡ ਤੇ ਲਿਖ ਕੇ ਦੱਸਿਆ ਗਿਆ ਬਾਬਾ ਸ਼ਹੀਦ jandisar Sahib ਵਿਖੇ। ਤੇ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ ਆਪਾਂ। ਤੇ ਇਹ ਆਲੇ ਦੁਆਲੇ ਸਾਰਾ ਕਾਇਨੌਰ ਪਿੰਡ ਹੈ ਤੇ ਕਾਇਨੌਰ ਪਿੰਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਅੰਦਰ ਚੱਲਾਂਗੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ।
ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਅੱਠ ਪੋਹ ਦੀ ਰਾਤ ਇਸ ਸਥਾਨ ਤੇ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ ਇੱਥੇ ਕੱਟੀ ਸੀ। ਸੱਤ ਪੋਹ ਦੀ ਰਾਤ ਕੁੰਮਾ ਮਾਸ਼ਕੀ ਜੀ ਦੇ ਸਥਾਨ ਤੇ, ਤੇ ਅੱਠ ਪੋਹ ਦੀ ਰਾਤ ਇਸ ਸਥਾਨ ਤੇ, ਜਾਣੀ ਕਿ ਜਿਸ ਸਥਾਨ ਤੇ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ। ਤੇ ਇੱਧਰ ਦਰਬਾਰ ਸਾਹਿਬ ਨੇ, ਦਰਬਾਰ ਸਾਹਿਬ ਦੇ ਅੰਦਰ ਜਾ ਕੇ ਦਰਸ਼ਨ ਕਰਦੇ ਹਾਂ। ਤੇ ਉਹ ਸਮੇਂ 'ਚ ਇੱਥੇ ਜੰਗਲ ਹੁੰਦਾ ਸੀਗਾ ਤੇ ਆਲੇ ਦੁਆਲੇ ਸਾਰੇ ਦਰਖਤ ਦਰਖਤ ਹੁੰਦੇ ਸੀ, ਤੇ ਇੱਥੇ ਇੱਕ ਛੱਪੜ ਸੀ ਤੇ ਛੱਪੜ ਦੇ ਕੰਢੇ ਉਹ ਰਾਤ ਬਤੀਤ ਕੀਤੀ ਸੀ ਜੀ, ਦੂਸਰੀ ਰਾਤ।
ਗੁਰਮੁਖ ਹੋਏ ਸਰਣਾਈ ਰਾਮ ਨਾਮ ਤੇ ਪੈ ਪੈਂਦਾ ਹੋਣੇ ਤੇ ਸਾਜੋ ਪ੍ਰਸਾਦਾ। ਉੱਤਮ ਬਾਣੀ ਸ਼ਬਦ ਸੁਣਾਏ ਕਰਨਾ ਲਗ ਛਾੜੇ, ਏ ਦੇ ਗਾਣੇ ਲਗ ਤੇ ਸੰਗਲਾਈ ਰਾਮ ਦਰ। ਹੰਸੀ ਮਹਲਾ ਚੌਥਾ। ਹਰ ਹਰ।
ਦਰਬਾਰ ਸਾਹਿਬ 'ਚ ਆਪਾਂ ਦਰਸ਼ਨ ਕਰਕੇ ਬਾਹਰ ਆ ਗਏ ਤੇ ਇਸ ਗੁਰਦੁਆਰਾ ਸਾਹਿਬ 'ਚ ਅਸੀਂ ਰਾਤ ਰਹੇ ਸੀਗੇ, ਤੇ ਕਿਉਂਕਿ ਹਨੇਰਾ ਹੋ ਗਿਆ ਸੀਗਾ ਸਾਨੂੰ ਪਿੱਛੋਂ ਆਉਂਦਿਆਂ ਨੂੰ, ਕੱਲ੍ਹ ਰਸਤੇ 'ਚ ਜਾਮ ਬਹੁਤ ਸੀਗਾ, ਤਾਂ ਉਹਦੇ ਕਰਕੇ ਇੱਥੇ ਹੀ ਰਾਤ ਰਹੇ ਸੀਗੇ। ਇੱਥੇ ਪ੍ਰਬੰਧ ਹੈਗਾ ਰਿਹਾਇਸ਼ ਦਾ ਤੇ ਰਹਿਣ ਨੂੰ ਥਾਂ ਮਿਲ ਜਾਂਦੀ ਆ ਇਸ ਗੁਰਦੁਆਰਾ ਸਾਹਿਬ 'ਚ। ਤੇ ਪਿੱਛੇ ਦਰਬਾਰ ਸਾਹਿਬ ਨੇ, ਇਹ ਗੁਰਦੁਆਰਾ ਸਾਹਿਬ 'ਚ ਸਰੋਵਰ ਬਣਿਆ ਹੋਇਆ ਦਰਬਾਰ ਸਾਹਿਬ ਦੇ ਬਿਲਕੁਲ ਸਾਹਮਣੇ। ਇੱਧਰ ਸਾਹਮਣੇ ਦਰਬਾਰ ਸਾਹਿਬ ਨੇ ਤੇ ਨਾਲੇ ਸਰੋਵਰ ਬਣਿਆ ਹੋਇਆ, ਜਿੱਥੇ ਇਹ ਸਾਰੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਤੇ ਉਸ ਥਾਂ ਤੇ ਉਹਨਾਂ ਸਮਿਆਂ 'ਚ ਜਦੋਂ ਇੱਥੇ ਮਾਤਾ ਗੁਜਰੀ ਜੀ ਤੇ Sahibjade ਆਏ ਸੀਗੇ, ਉਸ ਸਮੇਂ ਇੱਥੇ ਜੰਗਲ ਹੁੰਦਾ ਸੀ ਤੇ ਇੱਕ ਛੱਪੜ ਹੁੰਦਾ ਸੀ, ਤੇ ਛੱਪੜ ਦੇ ਕਿਨਾਰੇ ਉਹਨਾਂ ਨੇ ਰਾਤ ਕੱਟੀ ਸੀਗੀ। ਇਸ ਸਾਰੀ ਜਗ੍ਹਾ 'ਚ ਇੱਕ ਛੱਪੜ ਹੁੰਦਾ ਸੀ। ਤੇ ਹੁਣ ਵੀ ਇਸ ਗੁਰਦੁਆਰਾ ਸਾਹਿਬ ਦੇ ਆਹ ਵਾਲੇ ਪਾਸੇ ਆਪਾਂ ਬਾਹਰ ਚੱਲ ਕੇ ਤੁਹਾਨੂੰ ਦਿਖਾਵਾਂਗੇ, ਉੱਥੇ ਛੱਪੜ ਹੈਗਾ, ਹਾਲੇ ਵੀ ਮੌਜੂਦ ਹੈ ਛੱਪੜ। ਤੇ ਉਦੋਂ ਇਸ ਸਮੇਂ 'ਚ ਸਾਰੀ ਜਗ੍ਹਾ 'ਚ ਛੱਪੜ ਹੁੰਦਾ ਸੀ। ਤੇ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਆਪਾਂ।
ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਅੱਜ ਵੀ ਛੱਪੜ ਮੌਜੂਦ ਹੈ ਤੇ ਸਾਹਮਣੇ ਆ ਛੱਪੜ ਹੈ। ਕਿਹਾ ਜਾਂਦਾ ਕਿ ਇਹ ਛੱਪੜ ਆ ਜਿਹੜਾ ਇਹ ਇੱਥੇ ਸਾਰੀ ਜਗ੍ਹਾ ਦੇ ਵਿੱਚ ਸੀਗਾ ਜਿੱਥੇ ਅੱਜ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਤੇ ਬਹੁਤ ਵੱਡਾ ਛੱਪੜ ਸੀਗਾ, ਆਲੇ ਦੁਆਲੇ ਦੇ ਦਰਖਤ ਸੀਗੇ ਜਦੋਂ ਇੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਆਏ ਨੇ। ਤੇ ਇੱਥੇ ਬਾਬਾ ਜੀ ਨੇ ਸਾਨੂੰ ਦੱਸਿਆ ਕਿ ਇਹ ਬਾਅਦ ਚੋਂ ਭਰਤ ਪਾ ਕੇ ਆਹ ਸਾਰੀ ਜਗ੍ਹਾ ਜਿੱਥੇ ਆ ਹੁਣ ਗੁਰਦੁਆਰਾ ਸਾਹਿਬ ਬਣੇ ਹੋਏ ਨੇ, ਭਰਤ ਪਾ ਕੇ ਫਿਰ ਇੱਥੇ ਗੁਰਦੁਆਰਾ ਸਾਹਿਬ ਬਣਾਏ ਗਏ। ਤੇ ਆਹ ਇੰਨੀ ਕੁ ਜਗ੍ਹਾ ਹੁਣ ਛੱਪੜ ਦੀ ਰਹਿ ਗਈ ਇੱਥੇ, ਤੇ ਇਹ ਉਹੀ ਛੱਪੜ ਹੈ, ਉਸੇ ਵੇਲੇ ਦਾ ਛੱਪੜ ਹੈ ਜੇ ਇਸ ਛੱਪੜ ਦੇ ਕੰਢੇ ਹੀ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਸੀ। ਤੇ ਇਤਿਹਾਸ ਵਿੱਚ ਇਸ ਤਰ੍ਹਾਂ ਵੀ ਕਿਹਾ ਜਾਂਦਾ ਹੈ ਕਿ ਇਸ ਛੱਪੜ ਦੇ ਵਿੱਚ ਜਿਹੜਾ ਪਾਣੀ ਸੀ ਉਸ ਨਾਲ ਪੰਜ ਇਸ਼ਨਾਨਾਂ ਵੀ ਕੀਤੀਆਂ ਸੀਗੀਆਂ ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੇ। ਬਿਲਕੁਲ ਪਿਛਲੇ ਪਾਸੇ ਆ ਗੁਰਦੁਆਰਾ ਸਾਹਿਬ ਦੇ, ਤੇ ਇੱਧਰ ਆ ਸਾਰੇ ਗੁਰਦੁਆਰਾ ਸਾਹਿਬ ਨੇ ਤੇ ਨਾਲ ਇਹ ਛੱਪੜ ਹੈ। ਇਹ ਬਾਬਾ ਜੀ ਨੇ ਇਸੇ ਕਾਇਨੌਰ ਪਿੰਡ ਦੀ ਨੇ, ਇਹ ਬਾਬਾ ਜੀ ਸਾਨੂੰ ਇੱਥੇ ਮਿਲੇ ਨੇ ਤੇ ਕੁਛ ਕੁ ਗੱਲਾਂ ਆਪਾਂ ਨੂੰ ਦੱਸਣਗੇ ਇਹ ਇਤਿਹਾਸ ਬਾਰੇ। ਤੇ ਹਾਂਜੀ ਬਾਬਾ ਜੀ।
ਮੈਂ ਇਸ ਸਥਾਨ ਤੋਂ, ਇਹ ਨਗਰ ਤੋਂ ਵਾਸੀ ਹਾਂ ਜੀ। ਮੈਂ ਸਾਡੀ ਸੋਝੀ ਤੋਂ ਪਹਿਲਾਂ ਇਹ ਮਤਲਬ ਸਥਾਨ ਬਣਿਆ, ਜੋ ਕੌਲ ਬਣੇ ਆ, ਸਰੋਵਰ ਬਣਿਆ, ਸਭ ਸਾਡੀ ਸੋਝੀ ਤੋਂ ਪਹਿਲਾਂ। ਅਤੇ ਬਾਕੀ ਜੋ ਆਲੇ ਦੁਆਲੇ ਦੇ ਸ਼ਰਧਾਲੂ ਆ, ਕੋਈ ਨੌਕਰੀ ਨੂੰ, ਕੋਈ ਬਾਹਰ ਜਾਣ ਬਾਰੇ ਇੱਥੇ ਬੇਨਤੀ ਕਰਦੇ ਤਾਂ ਪੂਰੀਆਂ ਹੁੰਦੀਆਂ। ਅਤੇ ਮਹਾਂਪੁਰਖਾਂ ਦੇ ਬਚਨਾਂ ਅਨੁਸਾਰ ਮਹਾਂ ਪੁਰਾਣੇ ਸਿਆਣਿਆਂ ਤੋਂ ਅਸੀਂ ਸੁਣਦੇ ਆਉਂਦੇ ਹਾਂ ਕਿ ਵੀ ਜਿੰਨੀਆਂ ਵੀ ਆਲੇ ਦੀਆਂ ਤਾਕਤਾਂ ਇੱਥੇ ਕੋਈ ਪੀਰ ਪੈਗੰਬਰ ਆ, ਕੋਈ ਸਾਧੂ ਆ ਦਾ ਸਥਾਨ ਆ ਬਣਿਆ, ਉਹ ਇੱਥੇ ਅੰਮ੍ਰਿਤ ਵੇਲੇ ਆ ਕੇ ਇਸ਼ਨਾਨ ਕਰਦੇ ਆ। ਅਤੇ ਮੇਰੇ ਨਾਲ ਖੁਦ ਬੀਤੀ ਹੋਈ ਆ, ਕਿਉਂਕਿ ਜੰਗਲ ਪਾਣੀ ਬੈਠਦੇ ਪਹਿਲਾਂ ਪਹਿਲਾਂ ਖੇਤਾਂ ਦੇ ਵਿੱਚ ਹੁੰਦੇ ਸੀ ਅਤੇ ਟੋਭਿਆਂ ਦੇ ਵਿੱਚ ਹੀ ਹੱਥ ਧੋਇਆ ਕਰਦੇ ਸੀ। ਮੈਂ ਲਾਗ ਦੇ ਖੇਤ ਵਿੱਚ ਬੈਠ ਕੇ ਜਦੋਂ ਇੱਥੇ ਹੱਥ ਧੋਣ ਆਇਆ ਤਾਂ ਮੈਨੂੰ ਆਵਾਜ਼ ਆਈ ਕਿ ਭਾਈ ਜੇ ਸਿਰ ਸੁਖੀ ਚਾਹੁਣਾ ਚਾਹੁੰਦਾ ਤਾਂ ਇਸ ਜਲ ਨੂੰ ਸ- ਪਵਿੱਤਰ ਰੱਖ ਲਾ। ਅਤੇ ਉਸ ਦਿਨ ਤੋਂ ਮੈਂ ਅਕਾਹੀ ਨਹੀਂ ਕਰੀ ਅਤੇ ਆਪਣੇ ਘਰ ਹੀ ਜਾ ਕੇ ਹੱਥ ਧੋਤੇ ਆ।
ਠੀਕ ਹੈ ਜੀ। ਇਹ ਬਾਬਾ ਜੀ ਛੱਪੜ ਪੁਰਾਣਾ ਹੈ ਜਿਹੜਾ ਆਪਾਂ ਹੁਣ ਦੇਖ ਰਹੇ ਹਾਂ ਪਿੱਛੇ?
ਪੁਰਾਤਨ ਸਾਡੇ ਬਜ਼ੁਰਗਾਂ ਤੋਂ ਵੀ ਪਹਿਲਾਂ ਦੀ ਯਾਦ ਦਾ ਹੈ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ
ਤੇ ਆ ਬਾਕੀ ਸਾਰੀ ਜਗ੍ਹਾ 'ਚ ਵੀ ਛੱਪੜੇ ਹੁੰਦਾ ਸੀ ਜੀ?
ਹਾਂ, ਸਾਰੀ ਛੱਪੜ ਹੁੰਦਾ ਸੀ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ, ਇੱਥੇ ਬਾਹਰਲੇ ਪਿੰਡਾਂ ਤੋਂ ਆ ਕੇ ਬਰਸਾਤ ਦੇ ਮਹੀਨੇ ਛਾਲਾਂ ਮਾਰ ਕੇ ਨਹਾਉਂਦੇ ਹੁੰਦੇ ਸੀ, ਇੰਨਾ ਪਾਣੀ ਹੁੰਦਾ ਸੀ ਤੇ ਸਾਰੇ ਪਿੰਡ ਦਾ, ਆਪਣੇ ਸਾਡੇ ਮੁਹੱਲੇ ਦਾ ਇੱਥੇ ਮੱਝਾਂ ਨਹਾਉਂਦੀਆਂ ਸੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਬਾਬਾ ਜੀ, ਧੰਨਵਾਦ ਜੀ।
ਹਾਂਜੀ।
ਹਾਂਜੀ, ਇਹ ਸੀ ਇਤਿਹਾਸ ਗੁਰਦੁਆਰਾ jandisar Sahib, ਜੋ ਕਿ ਪਿੰਡ ਕਾਇਨੌਰ ਵਿੱਚ ਗੁਰਦੁਆਰਾ ਸਾਹਿਬ ਨੇ ਉਸ ਦਾ। ਤੇ ਇਸ ਤੋਂ ਬਾਅਦ ਗੰਗੂ ਬ੍ਰਾਹਮਣ ਮਾਤਾ ਗੁਜਰੀ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਇਸ ਤੋਂ ਅੱਗੇ ਵਾਲੇ ਪਾਸੇ ਨੂੰ ਲੈ ਗਿਆ ਸੀ। ਇੱਥੋਂ ਥੋੜ੍ਹੀ ਦੂਰੀ ਤੇ ਗੁਰਦੁਆਰਾ ਐਵੇਂ ਸਾਹਿਬ ਬਣੇ ਹੋਏ ਨੇ ਜੀ, ਉਹ ਵੀ ਇਤਿਹਾਸਕ ਸਥਾਨ ਆ, ਆਪਾਂ ਉਸਦੇ ਦਰਸ਼ਨ ਕਰਾਂਗੇ। ਇਸ ਤੋਂ ਆਪਾਂ ਅੱਗੇ ਵਾਲੇ ਪਾਸੇ ਨੂੰ ਚੱਲਦੇ ਹਾਂ ਤੇ ਫਿਰ ਉਸ ਤੋਂ ਅੱਗੇ ਜਾਵਾਂਗੇ ਤੇ ਗੰਗੂ ਦੇ ਪਿੰਡ ਜਾਵਾਂਗੇ, ਗੰਗੂ ਦਾ ਘਰ ਤੁਹਾਨੂੰ ਸਾਰਾ ਦਿਖਾਵਾਂਗੇ। ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਏ ਤੇ ਆਪਾਂ ਇੱਥੋਂ ਹੁਣ ਚੱਲਣ ਲੱਗਦੇ ਹਾਂ ਅੱਗੇ ਵਾਲੇ ਪਾਸੇ ਨੂੰ।